ਜ਼ਮੀਨ ਦੀ ਵੰਡ ਪਾਉਣੀ। ਮਿੱਟੀ ਪਿਓ ਦੀ ਕਬਰ ਦੀ ਸੱਜਰੀ ਸੀ, ਅੱਤ ਚੁੱਕ ਲਈ ਰਾਂਝੇ ਦੇ ਭਾਈਆਂ ਨੇ। ਕਾਜੀ ਪਿੰਡ ਦੀ ਸੱਥ 'ਤੇ ਪੈਂਚ ਸੱਦੇ, ਹੋਣ ਲੱਗੀਆਂ ਵੰਡ ਵੰਡਾਈਆਂ ਨੇ। ਗੁਣੇ ਪਾਉਣ ਵਿੱਚ ਚਾਤਰੀ ਨਾਲ ਉਹਨਾਂ, ਬੜੀਆਂ ਕੀਤੀਆਂ ਹੱਥ ਸਫਾਈਆਂ ਨੇ। ਵੱਢੀ ਵਾਹ ਕੇ ਸਾਂਭ ਲਈ ਭੋਇੰ ਚੰਗੀ, ਰੱਕੜ ਪੈਲੀਆਂ ਧੀਦੋ ਨੂੰ ਆਈਆਂ ਨੇ। ਟੱਕੀ ਮੁਨਸਫੀ ਚਿਲਕਦੇ ਛਿੱਲੜਾਂ ਨੇ, ਕਾਜੀ ਦਿੱਤੀਆਂ ਠੋਕ ਗਵਾਹੀਆਂ ਨੇ। ਜੋਗਾਂ ਸੱਜਰਾਂ ਸਭ ਭਰਾ ਲੈ ਗਏ, ਕੁਝ ਫੰਡਰਾਂ ਰਾਂਝੇ ਗਲ ਪਾਈਆਂ ਨੇ। ਮੂੰਹ ਬੁੱਕਲੀਂ ਘੱਤ ਸ਼ਰੀਕ ਹੱਸਣ, ਠੱਠੇ ਹੱਸ ਕੇ ਕਰਨ ਪਰਜਾਈਆਂ ਨੇ। ਵੱਢੀ ਖੋਰੀਆਂ ਹਰ ਸਮਾਜ ਅੰਦਰ, ਸਹਿਬ ਧੁਰਾਂ ਤੋਂ ਚੱਲਦੀਆਂ ਆਈਆਂ ਨੇ। ਸਹਿਬ ਧੁਰਾਂ ਤੋਂ ਚੱਲਦੀਆਂ ਆਈਆਂ ਨੇ।